ਇਕ ਦੂ ਜੀਭੌ ਲਖ ਹੋਹਿ ਲਖ ਹੋਵਹਿ ਲਖ ਵੀਸ।
ਇਹ ਜਿਹੜਾ ਹੁਣ ਪ੍ਰਕਰਨ ਸ਼ੁਰੂ ਕੀਤਾ ਹੈ ਇਹ ਪੌੜੀ ਵਿੱਚ, ਇਹ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਨਾਮ ਮੂੰਹ ਨਾਲ ਜਪਦੇ ਨੇ, ਮਾਲਾ ਲੈ ਕੇ ਜਪਦੇ ਨੇ, ਰਟਣ ਯੋਗ ਕਰਦੇ ਨੇ। ਸਾਡੇ ਵੀ ਉਹ ਵਾਹਿਗੁਰੂ ਵਾਹਿਗੁਰੂ ਵਾਲੇ ਹੈਗੇ ਨੇ। ਕਈ ਸੰਤ ਦਿੰਦੇ ਨੇ ਮਾਲਾ ਨਾਲ ਸ਼ਬਦ ਪੜ੍ਹੋ, ਦੁਬਾਰਾ ਦੁਬਾਰਾ ਪੜ੍ਹੋ। ਇਹ ਉਹਨਾਂ ਦੇ ਅੱਗੇ ਹੋ ਰਿਹਾ ਸੀ ਪਹਿਲਾਂ। ਇਹ ਇੱਕ ਸਾਖੀ ਹੈ ਸ਼ੇਸ਼ਨਾਗ ਵਾਲੀ, ਜਿਹੜੀ ਪਰਸੋਂ ਚੌਥੇ ਆਪਾਂ ਗੱਲ ਕੀਤੀ ਸੀ। ਸ਼ੇਸ਼ਨਾਗ ਨੂੰ ਕਿਹਾ ਬਈ ਤੂੰ ਜ਼ਮੀਨ, ਵਿਸ਼ਨੂੰ ਨੂੰ ਕਿਹਾ ਸ਼ਿਵ ਜੀ ਨੇ ਭਾਈ ਇਹਨੂੰ ਕਹੋ, ਵਿਸ਼ਨੂੰ ਨੂੰ ਆਪਣੇ ਚੇਲਿਆਂ ਨੂੰ ਕਿਹਾ ਵੀ ਇੰਨਾ ਚਿਰ ਬੌਲਦ ਦੇ ਸਿਰ ਤੇ ਅਸੀਂ ਧਰਤੀ ਥੰਮ ਕੇ ਰੱਖੀ ਹੈ, ਹੁਣ ਤੂੰ ਆਪਣੇ ਕਿਸੇ ਚੇਲੇ ਨੂੰ ਧਰਤੀ ਚੁਕਾ, ਬਰਾਬਰੀ ਤਾਂ ਤੂੰ ਮੇਰੀ ਕਰਦਾ, ਤੂੰ ਵੀ ਤਾਂ ਕੋਈ ਕਰਾਮਾਤ ਆਪਣੀ ਦਿਖਾ, ਚੱਕ ਧਰਤੀ ਨੂੰ, ਕੌਣ ਚੱਕਦਾ ਤੇਰਾ, ਮੇਰੇ ਬੌਲਦ ਨੇ ਇੰਨਾ ਚਿਰ ਚੱਕ ਕੇ ਰੱਖੀ ਹੈ। ਹੁਣ ਬੌਲਦ ਦੀ ਸਵਾਰੀ ਕਰਦਾ ਸ਼ਿਵ, ਦਿਖਾਇਆ ਨਾ ਆਪਾਂ। ਹੁਣ ਜਿਹੜਾ ਵਿਸ਼ਨੂੰ ਹੈ ਉਹ ਸ਼ੇਸ਼ਨਾਗ ਦੀ ਸਵਾਰੀ ਕਰਦਾ, ਜਿਵੇਂ ਪੁਰਾਣਾਂ ਦੇ ਵਿੱਚ ਕਥਾ ਹੈ। ਖੈਰ ਇਹਦੇ ਵਿੱਚ ਬੈਕਗ੍ਰਾਉਂਡ ਤਾਂ ਨਹੀਂ, ਹੋਰ ਕੁਛ ਹੈ, ਜੇ ਇਹਨੂੰ ਵਿਚਾਰੀਏ ਫਿਰ ਤਾਂ ਹੋਰ ਕੁਛ ਹੈ, ਪਰ ਮੌਕੇ ਤੇ ਜੋ ਗੱਲ ਹੈ, ਜਿਵੇਂ ਅਰਥ ਇਹਦੇ ਬਣਾ ਲਏ ਸਿੱਧੇ, ਜਿਵੇਂ ਹੁਣ ਬਣਾਏ ਹੋਏ ਨੇ, ਉਹਨਾਂ ਲੋਕਾਂ ਨੇ ਧੋਖਾ ਖਾਧਾ ਇੱਥੇ। ਜੇ ਤਾਂ ਇਹਨੂੰ ਵਿਚਾਰ ਦੇ ਫਿਰ ਤਾਂ ਧੋਖੇ ਤੋਂ ਬਚ। ਗੁਰਬਾਣੀ ਨੇ ਤਾਂ ਵਿਚਾਰ ਲਈ ਨਾ, ਕਥਾ ਵਾਚ ਲਈ, ਇਹ ਵਾਚ ਕੇ ਇਹਨੂੰ ਬੁੱਝ ਲਿਆ ਗੱਲ ਕੀ ਹੈ। ਜਿਨ੍ਹਾਂ ਨੇ ਵਾਚੀ ਨਹੀਂ, ਬੁੱਝੀ ਨਹੀਂ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵਿਸ਼ਨੂੰ ਨੇ ਕਿਹਾ ਸ਼ੇਸ਼ਨਾਗ ਨੂੰ ਵੀ ਭਾਈ ਐਂ ਕਰ, ਹੁਣ ਤੂੰ ਮੇਰਾ ਭਾਰ ਵੀ ਤਾਂ ਚੱਕਦਾ, ਤੂੰ ਜ਼ਮੀਨ ਨੂੰ ਦੇ ਥੱਲੇ ਦੇ ਸਕਦਾ। ਕਹਿੰਦਾ ਮੈਂ ਸੱਪ, ਮੇਰੇ 'ਚ ਨਹੀਂ ਤਾਕਤ ਕਿੱਥੇ? ਕਹਿੰਦੇ ਤਾਕਤ ਤਾਂ ਤੈਨੂੰ ਨਾਮ ਤੇ ਮਿਲਣੀ ਹੈ, ਮੇਰੇ ਨਾਮ ਜਪ ਤੂੰ ਉਚਾਰਨ ਕਰ, ਮੇਰਾ ਨਾਮ ਜਪ। ਕਹਿੰਦਾ ਕਿੰਨਾ ਕੁ ਚਿਰ ਵੀ ਜਦ ਮੇਰੇ ਨਾਮ ਮੁੱਕ ਜਾਣਗੇ ਮੇਰੇ ਨਾਮ ਜਪਦਾ ਰਹਿ, ਜਿੱਦਣ ਤੂੰ ਜਪ ਕੇ ਮੇਰੇ ਨਾਮ ਖਤਮ ਕਰ ਦੇਗਾ ਉਦਣ ਅਸੀਂ ਫੜ ਲਾਂਗੇ ਤੇ ਧਰਤੀ, ਮੈਂ ਕਿਸੇ ਹੋਰ ਨੂੰ ਚੁਕਾ ਦੂੰ। ਇਹ ਕਥਾ ਹੈ, ਉਹਦੀ ਬੈਕਗ੍ਰਾਉਂਡ ਲੈ ਕੇ ਇਹ ਗੱਲ ਪੌੜੀ ਲਿਖੀ ਹੋਈ ਹੈ। ਹਰ ਪਿਛਲੇ ਧਰਮਾਂ ਦੀ ਕੁਝ ਬੈਕਗ੍ਰਾਉਂਡ ਦੇ ਉੱਤੇ ਕੁਝ ਟਿੱਪਣੀਆਂ ਨੇ ਗੁਰਬਾਣੀ ਦੀਆਂ। ਉਹ ਲੋਕਾਂ ਨੇ ਉਹਨੂੰ ਬਿਨਾਂ ਵਿਚਾਰੇ ਕਥਾ ਨੂੰ ਕੁਝ ਇੱਕ ਧਰਮ ਬਣਾ ਲਿਆ, ਹੋਰੇ ਰਾਹ ਕੱਢ ਲਿਆ। ਉਸ ਰਾਹ ਨੂੰ ਕੰਡੈਮ ਕਰਨ ਵਾਸਤੇ ਉਹੀ ਕਥਾ ਵਰਤੀ ਹੈ।
ਉਹੀ ਜੁਗਤੀ ਵਰਤੀ। ਤੇ ਉਹ ਕਹਿੰਦੇ ਨੇ 1000 ਜੀਭ ਹੈ ਸ਼ੇਸ਼ਨਾਗ ਦੀ, ਕੋਈ 10,000 ਕਹਿੰਦਾ, ਕੋਈ 1000, ਚਲੋ ਕਿੰਨੀਆਂ ਹੀ ਹੋਈਆਂ, ਆਪਾਂ ਨੂੰ ਇਹਦੇ 'ਚ ਕੀ ਹੈ। ਉਹ ਤਾਂ ਕਹਿੰਦੇ ਲੱਖ ਹੋਵੇ ਲੱਖ ਵੀਸ, ਗੁਰਬਾਣੀ ਦੇ ਨੇ ਤਾਂ ਕਹਿ ਲੱਖ ਹੋਵੇ 20, 20 ਗੁਣਾ 20 ਲੱਖ ਹੋਵੇ ਚਾਹੇ ਜੀ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ।
ਇੱਕ ਦੋ ਜੀਭੋਂ ਲੱਖ ਹੋਏ।
ਹਾਂ, ਇੱਕ ਦੋ ਜੀਭੋਂ ਲੱਖ ਹੋਏ। ਉਹ ਕਹਿੰਦੇ ਉਹਦੀ 1000 ਜੀਭ ਹੈ, ਕਿਤੇ ਲਿਖਿਆ 10,000 ਜੀਭ ਹੈ। ਚਲੋ ਕੋਈ ਨਹੀਂ, ਕਿੰਨੀ ਹੋਈ, ਇਹਦੇ 'ਚ ਕੋਈ ਰੌਲਾ ਨਹੀਂ। ਜਿਹੜੀ ਗੱਲ ਹੀ ਬੇਸਲੈਸ ਹੈ, ਉਹਦੇ ਤੇ ਕੋਈ ਬਹੁਤਾ ਉਹ ਕਰਨ ਦੀ ਲੋੜ ਨਹੀਂ ਹੁੰਦੀ। ਜੋ ਸੱਚ ਹੈ ਹੀ ਨਹੀਂ, ਜਿਵੇਂ ਕਿਸੇ ਨੇ ਸਮਝਿਆ ਉਵੇਂ ਲਿਖ ਦਿੱਤੀ। ਇਸ ਕਰਕੇ ਭਗਤ ਪੁਰਾਣ ਦੀਆਂ ਕਥਾਵਾਂ ਲਈਏ, ਉਹਨਾਂ 'ਚ ਔਰ ਦੂਏ ਪੁਰਾਣਾਂ ਦੀਆਂ ਕਥਾਵਾਂ 'ਚ ਬਹੁਤ ਫਰਕ ਹੁੰਦਾ, ਡਿਫਰੈਂਸ ਹੁੰਦਾ। ਵਿਦਵਾਨਾਂ ਨੇ ਅਰਥਾਇਆ ਇੱਕ, ਜਿਵੇਂ ਕਿਸੇ ਨੇ ਅਰਥਾ, ਜਿਵੇਂ ਆਪਣੇ ਟੀਕੇ ਨੇ, ਇਸੇ ਬਾਣੀ ਦੇ ਟੀਕੇ ਆਪਸ ਵਿੱਚ ਹੀ ਨਹੀਂ ਮਿਲਦੇ, ਐਵੇਂ ਇਹ ਚੀਜ਼ਾਂ ਨਹੀਂ ਮਿਲਦੀਆਂ ਆਪਸ ਵਿੱਚ। ਉਹ ਵੀ ਵਿਦਵਾਨ ਸੀ। ਉਹ ਜੀ ਨਾਮ ਉਹਨੂੰ ਚੁਕਾਤੀ ਧਰਤੀ, ਉਹ ਨਾਮ ਜਪਣ ਲੱਗ। ਉਹ ਕਹਿੰਦਾ ਵੀ ਇੱਕ ਮੂੰਹ ਨਾਲ, ਇੱਕ ਜੀਭ ਨਾਲ ਮੈਂ ਤੇਰਾ ਵੱਖਰਾ ਵੱਖਰਾ ਨਾਮ ਲਊ ਹਰ ਇੱਕ ਜੀਭ ਨਾਲ। ਜੇ ਮੇਰੇ 1000 ਜੀਭ ਹੈ, 1000 ਨਾਮ ਇਕੱਠਾ ਹੀ ਲੈ ਤਾਂ ਮੈਂ ਇੱਕੇ ਵਾਰ, ਇਹ ਸ਼ਰਤ ਹੈ ਮੇਰੀ। ਜੇ ਤੂੰ ਕਹੇ ਸਾਰੀਆਂ ਜੀਭਾਂ ਨਾਲ ਇੱਕੋ ਨਾਮ ਲੈ, ਫਿਰ ਤਾਂ ਜ਼ਿਆਦਾ ਦੇਰ ਲੱਗੂ ਮੇਰੀ, 1000 ਗੁਣਾ ਟਾਈਮ ਲੱਗੂਗਾ ਜਾਂ 10,000 ਗੁਣਾ ਟਾਈਮ ਲੱਗੂਗਾ। ਉਹ ਕਹਿੰਦੇ ਤੂੰ ਚਲੋ ਇੱਕ ਕੱਲਾ ਕੱਲਾ ਹੀ ਲਈ ਜਾ, ਕੋਈ ਫਰਕ ਨਹੀਂ ਪੈਂਦਾ। ਉਹਨੂੰ ਧਰਤੀ ਚ ਕਰਤੀ। ਕਹਿੰਦੇ ਉਹ ਜੱਦਾ ਹੀ ਨਾਂ ਉਹਦੇ ਲੈ ਰਿਹਾ ਤੇ ਅੱਡ ਅੱਡ ਜੀਭ ਨਾਲ ਅੱਡ ਅੱਡ ਨਾਂ ਲੈ ਰਿਹਾ, ਉਹਦੇ ਸਿਰ ਤੇ ਜੋ ਧਰਤੀ ਹੈ, ਨਾਂ ਨਹੀਂ ਮੁੱਕੇ ਉਹਦੇ। ਜਿਉਂ ਜਿਉਂ ਨਾਂ ਜਪਦਾ ਉਹਨੂੰ ਹੋਰ ਗਿਆਨ ਹੋਈ ਜਾਂਦਾ। ਤੇ ਧਰਤੀ ਤਾਂ ਫਿਰ ਉਹਤੇ ਉਤਰੀ ਨਾ ਨਾਂ ਜਪਣ ਨਾਲ, ਧਰਤੀ ਦਾ ਬੋਝ ਤਾਂ ਸਿਰ ਤੋਂ ਉਤਰਿਆ ਨਾ। ਧਰਤੀ ਸਿਰ ਤੇ ਰਖਾਤੀ ਉਹਦੇ, ਕਹਿ ਕੇ ਵੀ ਇਹ ਮਿਲ ਜੂ ਤੈਨੂੰ, ਉਤਰ ਜੂ, ਤੇ ਉਤਰੀ ਤਾਂ ਹੈ ਨਾ ਹੁਣ ਤਾਈਂ। ਤੇ ਜਿਹੜੇ ਨਾਮ ਜਪਦੇ ਨੇ ਉਹਨਾਂ ਨੂੰ ਕੀ ਬਣੂ? ਜੋ ਉਹਨੂੰ ਮਿਲਣਾ ਸੀ ਮਿਲਿਆ ਹੀ ਨਹੀਂ ਹੁਣ ਤਾਈਂ। ਜੇ ਉਹਨੂੰ ਨਹੀਂ ਮਿਲਿਆ, ਤੁਹਾਨੂੰ ਇੱਕ ਜੀਭ ਵਾਲਿਆਂ ਨੂੰ ਕੀ ਮਿਲ ਜੂ? ਗੱਲ ਇਹ ਹੈ, ਜਿਹਦੇ ਕੋਲ ਜੀਭ ਹੈ ਇੱਕ, ਤੁਹਾਨੂੰ ਕੀ ਮਿਲੂਗਾ? ਫਿਰ ਤੁਸੀਂ ਇੱਕ ਨਾਮ ਨੂੰ ਬਾਰ-ਬਾਰ ਜਪਦੇ ਹੋ, ਇੱਕ ਨਾਮ ਨੂੰ ਬਾਰ-ਬਾਰ ਉਚਾਰਨ ਕਰਦੇ ਹੋ। ਉਹ 1000 ਨੌ ਜਾਂ 10,000 ਨੌ ਇੱਕ ਟਾਈਮ ਇਹ ਕਹਿ ਕੇ ਦੂਆ 10,000 ਫਿਰ ਦੂਜੀ ਵਾਰ ਕਹਿੰਦਾ ਹੈ।
ਇਹਨੂੰ ਨਾਮ ਜਪਣਾ ਕਹਿੰਦੇ ਹੀ ਨਹੀਂ। ਕਹਿਣ ਦਾ ਮਤਲਬ ਇਹ ਹੈ, ਦੇਖੋ ਕਿੱਡੀ ਬੜੀ ਗੱਲ ਕਹੀ ਹੈ, ਪਰ ਮੂਰਖਾਂ ਨੇ ਇਹ ਵੀ ਨਹੀਂ ਸਮਝੀ ਕਿਉਂ ਕਹੀ ਹੈ। ਇਹਦੇ ਅਰਥ ਨਹੀਂ ਸਮਝੇ ਗੱਲ ਕੀ ਹੈ ਇਹ। ਹੁਣ ਕਿਹਾ ਇੱਕ ਦੋ ਜੀਭੋ, ਇੱਕ ਜੀਭ ਹੈ ਸਾਡੀ, ਦੋ ਹੋ ਜਾਣ, ਲੱਖ ਹੋਏ, ਲੱਖ ਹੋ ਜਵੇ, ਚਾਹੇ ਲੱਖ 20 20 ਲੱਖ ਹੋ ਜਵੇ, ਲੱਖ ਲੱਖ ਗੇੜਾ ਆਖੀਏ, ਇੱਕ ਜੀਭ ਨਾਲ ਲੱਖ ਲੱਖ ਵਾਰ ਤੇਰਾ ਨਾਮ ਉਚਾਰਨ ਕਰੀਏ। ਇੱਕ ਨਾਮ ਜਗਦੀਸ਼, ਜਗਦੀਸ਼ ਦਾ ਨਾਮ ਇੱਕੋ ਹੀ ਨਾਮ ਜਗਦੀਸ਼ ਦਾ ਲੱਖ ਲੱਖ ਵਾਰ ਉਚਾਰਨ ਕਰੀਏ, ਇਕੱਠਾ ਲੱਖ ਉਚਾਰਨ ਕਰ ਦੇਣਾ ਨਾ।
ਏਤ ਰਾਹ ਪਤ ਪਵੜੀਆਂ ਚੜੀਐ ਹੋਏ 21।
ਇਹ ਤਰ੍ਹਾਂ ਹੈ ਪਤ ਪਵੜੀਆਂ ਚੜੀਏ ਹੋਏ 21। ਇਹ ਤਰ੍ਹਾਂ ਦੀਆਂ ਜਿਹੜੀਆਂ ਪੌੜੀਆਂ ਨੇ ਚੜ੍ਹ ਕੇ ਜੇ ਕੋਈ ਇੱਕ ਹੋਣਾ ਚਾਹਵੇ, ਹਾਂ,
ਚੜੀਏ ਹੋਏ 21, ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ।
ਇਹ ਕੀੜਿਆਂ ਨੇ ਰੀਸ ਕਰ ਲਈ ਆਕਾਸ਼ ਬਾਣੀ, ਆਕਾਸ਼ ਦੀਆਂ ਗੱਲਾਂ ਸੁਣ ਕੇ। ਇਹ ਇਦਾਂ ਨਹੀਂ ਹੋ ਸਕਦਾ, ਇਹ ਕੀਟ ਦੀ ਰੀਸ ਹੈ, ਕੀੜੇ ਨੇ ਰੀਸ ਕਰ ਲਈ। ਇਹ ਰਸਤਾ ਨਹੀਂ ਹੈ, ਰਸਤਾ ਗਿਆਨ ਮਾਰਗ, ਗਿਆਨ ਦਾ ਇਹ ਰਸਤਾ ਨਹੀਂ ਹੈ। ਮਨ ਦੇ ਵਿੱਚੋਂ ਭਰਮ ਨਹੀਂ ਜਾਣਾ ਇਸ ਤਰੀਕੇ ਨਾਲ। ਜਨਮ ਭਰਮ ਦੇ ਕਾਰਨ ਹੁੰਦਾ ਹੈ, ਜਨਮ ਦਾ ਕਾਰਨ ਭਰਮ, ਕਰਮ ਜਨਮ ਦਾ ਕਾਰਨ ਨਹੀਂ ਹੈ। ਜਿਹੜੇ ਜਨਮ ਦਾ ਕਾਰਨ ਨੂੰ ਪਰ ਕਰਮ ਨੂੰ ਜਨਮ ਦਾ ਕਾਰਨ ਮੰਨਦੇ ਨੇ, ਉਹਨਾਂ ਦੀ ਬੁੱਧ ਵਿਦਵਾਨਾਂ ਵਾਲੀ ਹੈ। ਉਹਨਾਂ ਨੂੰ ਇਹ ਸਮਝ ਲੈਣਾ, ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਕਰਮ ਤਾਂ ਜਨਮ ਤੋਂ ਬਾਅਦ ਕਰਦਾ ਆਦਮੀ, ਸਰੀਰ ਮਿਲੇ ਤੋਂ। ਸਰੀਰ ਇਹ ਕਿਉਂ ਮਿਲਿਆ? ਸਰੀਰ ਮਿਲਣਾ ਹੀ ਤਾਂ ਅਪਰਾਧ ਹੈ, ਸਰੀਰ ਮਿਲਣਾ ਹੀ ਤਾਂ ਸਜ਼ਾ ਹੈ। ਸਰੀਰ ਕਿਉਂ ਮਿਲਿਆ? ਉਹ ਕਿਹੜਾ ਅਪਰਾਧ ਕੀਤਾ ਸੀ? ਜੇਲ੍ਹ 'ਚ ਕਿਉਂ ਆਇਆ? ਰਸੌਲੀ 'ਚ ਕਿਉਂ ਧੱਕ ਦਿੱਤਾ? ਕਰਮ ਤਾਂ ਰਸੌਲੀ 'ਚ ਕਰਦਾ ਜੋ ਕਰਦਾ, ਉਹ ਰਸੌਲੀ 'ਚ ਕਿਉਂ ਧੱਕ ਦਿੱਤਾ ਇਹਨੂੰ? ਰਸੌਲੀ 'ਚ ਧੱਕਣਾ ਹੀ ਦਾ ਇਹਦਾ ਵਿਸ਼ਟਾ ਦੇ ਵਿੱਚ ਕਿਉਂ ਸਿੱਟ ਦਿੱਤਾ ਇਹਨੂੰ? ਕਿਉਂ ਕਹਿਤਾ ਵੀ ਉਧਰ ਚੱਲ ਤੂੰ ਦੂਏ ਪਾਸੇ? ਕਰਮ ਤਾਂ ਹੁਣ ਇੱਥੇ ਕਰਦਾ ਹੈ, ਸਰੀਰ ਤੋਂ ਬਾਅਦ ਇਹ ਕਰਮ ਕਰੂਗਾ। ਉਦੋਂ ਸਰੀਰ ਨਹੀਂ ਸੀ ਇਹਦੇ ਕੋਲ, ਉਦੋਂ ਸਰੀਰ ਕਿੱਥੇ ਸੀ? ਉਦੋਂ ਨਿਰਾਕਾਰ ਸੀ। ਉਹ ਜਲ ਤੇ ਤ੍ਰਿਭਵਨ ਸਾਜਿਆ, ਤ੍ਰਿਭਵਨ ਤਾਂ ਬਾਅਦ ਦੇ ਵਿੱਚ ਸਾਜਿਆ, ਜੂਨ ਤਾਂ ਇਹਨੂੰ ਬਾਅਦ ਚ ਮਿਲੀ ਹੈ। ਜੂਨ ਮਿਲੀ ਹੈ ਇਹਨੂੰ, ਜੂਨਾਂ ਮਿਲੀਆਂ ਨੇ ਇਹਨੂੰ ਡਿਵੈਲਪਮੈਂਟ ਵਾਸਤੇ।
ਬੁੱਧ ਦਾ ਵਿਕਾਸ ਕਰਨ ਵਾਸਤੇ, ਭਰਮ ਦਾ ਨਾਸ਼ ਕਰਨ ਵਾਸਤੇ ਜੂਨਾਂ ਮਿਲੀਆਂ ਨੇ। ਉਹ ਜੂਨ ਤਾਂ ਭਰਮ ਦਾ ਨਾਸ਼ ਕਰਨ ਵਾਸਤੇ ਮਿਲੀ ਹੈ, ਪਰ ਜੂਨ ਮਿਲੀ ਕਿਉਂ? ਸਵਾਲ ਇਹ ਹੈ। ਕਰਮ ਦਾ ਇਹਦੇ ਨਾਲ ਕੀ ਸੰਬੰਧ ਹੋਇਆ? ਕਰਮ ਕਿੱਥੋਂ ਆਇਆ ਸੀ ਉਦੋਂ? ਜਾਂ ਸਰੀਰ ਹੈ ਨਹੀਂ ਸੀ, ਕਰਮ ਕਿੱਥੋਂ ਆਇਆ ਸੀ? ਇੱਥੋਂ ਪਤਾ ਲੱਗਦਾ ਉਹਨਾਂ ਦੀ ਕਿੰਨੀ ਕੁ ਬੁੱਧੀ ਹੈ। ਇਹ ਵਿਦਵਾਨ ਨੇ, ਵਿਦਵਾਨਾਂ ਦੇ ਚੇਲੇ ਨੇ, ਜਿੰਨੇ ਸੰਤ ਨੇ ਜਾਂ ਤਾਂ ਵਿਦਵਾਨ ਨੇ ਜਾਂ ਵਿਦਵਾਨਾਂ ਦੇ ਚੇਲੇ ਨੇ। ਜਿਹੜਾ ਆਦਮੀ ਗ੍ਰੰਥ ਪੜ੍ਹ ਕੇ ਬੋਲਦਾ ਮਹਿਜ਼, ਉਹ ਵਿਦਵਾਨ ਹੁੰਦਾ। ਗ੍ਰੰਥ ਪੜ੍ਹਦੇ ਨੇ, ਬੋਲ ਦਿੰਦੇ ਨੇ। ਬੱਚਾ ਵੀ ਬੋਲ ਦੂ, ਬੱਚਾ ਪੜ੍ਹਨ ਲੱਗ ਜਾਏ ਬਚਪਨ ਤੋਂ, ਗ੍ਰੰਥ ਪੜ੍ਹਨਾ ਬੋਲਣ ਲੱਗ ਜੂਗਾ ਸਟੇਜ ਤੇ। ਹਾਂ, ਬੋਲਣ ਦੀ ਕਲਾ ਹੁੰਦੀ ਹੈ ਕਈ ਆਦਮੀਆਂ ਕੋਲ, ਹਰ ਕਿਸੇ ਕੋਲ ਨਹੀਂ ਹੁੰਦੀ। ਕੋਈ ਐਸੀ ਨਵੀਂ ਗੱਲ ਨਹੀਂ ਦੱਸ ਰਹੇ ਜਿਹੜੀ ਗ੍ਰੰਥਾਂ 'ਚ ਲਿਖੀ ਹੋਈ ਨਾ ਹੋਵੇ। ਜਿਹੜਾ ਨਵੀਂ ਗੱਲ ਨਹੀਂ ਦੱਸਦਾ, ਖੋਜੀ ਉਹ ਨਹੀਂ ਹੈ। ਖੋਜੀ ਹਮੇਸ਼ਾ ਨਵੀਂ ਗੱਲ ਦੱਸਦਾ ਹੁੰਦਾ। ਖੋਜੀ ਉਪਜੈ ਬਾਦੀ ਬਿਨਸੈ, ਹਰ ਹਰ ਗੁਰ ਕਰਤਾਰਾ। ਖੋਜੀ ਦਾ ਭਰਮਨਾਸ਼ ਹੁੰਦਾ ਹੈ, ਖੋਜੀ ਦੀ ਖੋਜ ਦੂਜਿਆਂ ਦਾ ਭਰਮਨਾਸ਼ ਕਰੂਗੀ। ਜਿਹੜੇ ਗ੍ਰੰਥ ਪੜ੍ਹ ਕੇ ਬੋਲਦੇ ਨੇ ਬ੍ਰਹਮ ਗਿਆਨੀ ਨਹੀਂ, ਭਰਮ ਗਿਆਨੀ ਨੇ ਉਹ। ਉਹ ਤਾਂ ਭਰਮ ਗਿਆਨੀ ਨੇ। ਵਿਦਵਾਨਾਂ ਦੇ ਲਿਖੇ ਹੋਏ ਗ੍ਰੰਥ ਨੇ। ਜਿੱਥੇ ਤੱਕ ਵਿਦਿਆ ਹੈ, ਵਿਦਵਾਨ ਕੌਣ ਹੁੰਦਾ? ਜਿਹੜਾ ਕ੍ਰਿਸ਼ਨ ਨੂੰ ਭਗਵਾਨ ਵੀ ਮੰਨਦਾ, ਕ੍ਰਿਸ਼ਨ ਦਾ ਮਾਂ ਪਿਓ ਵੀ ਮੰਨਦਾ। ਭਗਵਾਨ ਦਾ ਤਾਂ ਜਨਮ ਹੀ ਨਹੀਂ ਹੁੰਦਾ। ਰਾਮ ਦਾ ਮਾਂ ਪਿਓ ਵੀ ਮੰਨਦਾ, ਰਾਮ ਨੂੰ ਭਗਵਾਨ ਵੀ ਮੰਨਦਾ। ਭਗਵਾਨ ਤਾਂ ਕਦੇ ਜੰਮਦਾ ਹੀ ਨਹੀਂ। ਜਿਹੜਾ ਜੰਮਦਾ ਭਗਵਾਨ ਹੁੰਦਾ ਹੈ। ਰੱਬ ਜਨਮ ਲੈਂਦਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਰੱਬ ਜਨਮ ਨਹੀਂ ਲੈਂਦਾ, ਰੱਬ ਅੱਖਾਂ ਨੂੰ ਨਹੀਂ ਦੀਂਹਦਾ, ਦੂਏ ਪਾਸੇ ਕਹਿੰਦੇ ਆਦਮੀ ਰੱਬ ਹੈ। ਇਹੀ ਅਸੀਂ ਕਹਿਣ ਲੱਗੇ ਨਾਨਕ ਨੂੰ। ਕਿਆ ਤਾਂ ਇਹ ਕਹੋ ਜਨਮ ਲੈਂਦਾ ਰੱਬ, ਅੱਖਾਂ ਨੂੰ ਦੀਂਹਦਾ ਰੱਬ। ਉਧਰ ਮੰਨਦੇ ਨੇ ਪਰਮਾਤਮਾ ਅੱਖਾਂ ਨੂੰ ਨਹੀਂ ਦੀਂਹਦਾ, ਜਨਮ ਨਹੀਂ ਲੈਂਦਾ, ਮਰਦਾ ਨਹੀਂ। ਫਿਰ ਜੰਮਣ ਮਰਨ ਵਾਲੇ ਨੂੰ ਰੱਬ ਬਣਾਈ ਬੈਠੇ ਹੋ ਤੁਸੀਂ, ਤੇ ਵਿਦਵਾਨ ਨਹੀਂ ਹੋ, ਹੋਰ ਕੀ ਹੋ? ਬੁੱਧੀਹੀਨ ਨੇ ਉਹ, ਵਿਦਵਾਨ ਤਾਂ ਹੈ ਨਹੀਂ। ਬੁੱਧਵਾਨ ਤਾਂ ਸੀ ਜੋ ਕਿਹਾ ਸੀ, ਪਹਿਲਾਂ ਸੁਣਿਆ ਸੀ, ਉਸੇ ਤੇ ਕਾਇਮ ਰਹਿੰਦੇ। ਵੀ ਉਹ ਭਗਵਾਨ ਚਾਹੀਦਾ ਜਿਹੜਾ ਅੱਖਾਂ ਨੂੰ ਨਹੀਂ ਦੀਂਹਦਾ, ਦਿਖਾਓ ਕਿੱਥੇ। ਉਹ ਤਾਂ ਰਾਮ ਅੰਦਰ ਹੈ ਸਭ ਦੇ। ਇਹ ਵੀ ਮੰਨਦੇ ਨੇ ਰਾਮ ਸਭ ਦੇ ਅੰਦਰ ਹੈ। ਅੰਦਰ ਵਾਲੇ ਨੇ ਬਾਹਰ ਕਿਵੇਂ ਜਨਮ ਲੈ ਲਿਆ ਬਈ? ਜਦ ਉਹਨੇ ਜਨਮ ਲਿਆ ਸਾਰਿਆਂ ਦੇ ਅੰਦਰ, ਉਦੋਂ ਹੈ ਨਹੀਂ ਸੀ।
ਐਸੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਹੀ ਕੋਈ ਨਹੀਂ ਹੈ। ਤਾਂ ਕਬੀਰ ਕਹਿੰਦਾ, ਜਦ ਦੇਖਿਆ ਬੇੜਾ ਜਰਜਰਾ ਤਾਂ ਉਤਰ ਪੜਿਓ ਫਿਰਕ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਇਹ ਤਾਂ ਹਜ਼ਾਰਾਂ ਹੀ ਛੇਕ ਨੇ ਇਹਦੇ ਵਿੱਚ, ਤਾਂ ਹਜ਼ਾਰ। ਜਿੱਥੇ ਤਰਕ ਕਰੋ, ਤੀਰ ਮਾਰੋ, ਉੱਥੇ ਛੇਕ ਹੋ ਜਾਂਦਾ। ਜਿੱਥੇ ਸਵਾਲ ਕਰੋ, ਉੱਥੇ ਦਾ ਜਵਾਬ ਹੈ ਨਹੀਂ। ਕਿਸੇ ਮਤ ਕੋਲ ਵੀ ਜਵਾਬ ਨਹੀਂ ਹੈ। ਜਨਮ ਭਰਮ ਤੋਂ ਹੁੰਦਾ ਹੈ। ਭਰਮ ਦਾ ਸੰਬੰਧ ਆਤਮਾ ਨਾਲ ਹੈ। ਭਰਮ ਆਤਮਾ ਨੂੰ ਹੋਣਾ, ਜਿਨ ਕੇ ਮਨ ਮੈਂ ਭਰਮ, ਭਰਮ ਮਨ ਵਿੱਚ ਹੁੰਦਾ ਹੈ, ਕਰਮ ਸਰੀਰ ਨਾਲ ਸੰਬੰਧ ਹੈ। ਕਰਮ ਦਾ ਜੋ ਸੋਚੂਗਾ ਉਹਦੇ ਮੁਤਾਬਕ ਕਰੂ। ਸੋਚੂ ਕੌਣ? ਸੋਚੂਗਾ ਮਨ। ਕਰਮ ਤਾਂ ਸੋਚ ਮੁਤਾਬਕ ਹੈ ਸਾਡੇ, ਸੋਚੂ ਜਾਂ ਜਾਂ ਸਰੀਰ ਹੋਊ। ਬੱਚਾ ਗਰਭ ਦੇ ਵਿੱਚ ਕੋਈ ਸੋਚਦਾ ਨਹੀਂ, ਕੋਈ ਕਰਮ ਨਹੀਂ ਕਰਦਾ। ਗਰਭ ਚ ਕਿਉਂ ਆਇਆ ਵਿਚਾਰਾ? ਨਾਲੇ ਗਰਭ ਨੂੰ ਨਰਕ ਹੋਰ ਕਾ ਦੁਆਰਾ ਕਹਿੰਦੇ ਹੋ। ਉਹ ਨਰਕ ਚ ਕਿਉਂ ਪਾਤਾ? ਉਹ ਕੀ ਅਪਰਾਧ ਕੀਤਾ ਸੀ ਉਹਨੇ ਪਿਛਲੇ ਜਨਮ ਚ? ਕੀ ਉਹ ਪਿਛਲੇ ਜਨਮ ਨਹੀਂ, ਪਹਿਲਾ ਜਦ ਪਾਇਆ, ਜਦ ਕਿਉਂ ਪਾਇਆ? ਪਿਛਲੇ ਜਨਮ ਤਾਂ ਛੱਡੋ ਤੁਸੀਂ, ਪਹਿਲਾ ਜਨਮ ਸੀ ਉਹ ਕਾਹਦੇ ਹੋਇਆ? ਪਿਛਲੇ ਜਨਮ ਵੀ ਕਰਮ ਨਾਲ ਨਹੀਂ ਹੈ ਸੰਬੰਧ, ਇਹ ਵੀ ਭਰਮ ਨਾਲ ਨੇ। ਜਬ ਲਗ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਿੰਨਾ ਚਿਰ ਮੰਨਦਾ ਮੈਂ ਕੁਝ ਕਰ ਸਕਦਾ, ਓਨਾ ਚਿਰ ਇਹ ਨਹੀਂ ਮੰਨਦਾ ਹੈ ਕਿ ਪਰਮੇਸ਼ਰ ਦਾ ਕੀਤਾ ਹੀ ਸਭ ਕੁਝ ਹੋ ਰਿਹਾ। ਉਹਨੂੰ ਮੰਨ ਕੇ ਮੁੱਕਰ ਗਿਆ। ਇੱਕ ਪਾਸੇ ਮੰਨ ਗਿਆ ਕਿ ਪਰਮੇਸ਼ਰ ਦਾ ਕੀਤਾ ਹੀ ਸਭ ਕੁਝ ਹੋ ਰਿਹਾ ਹੈ, ਉਹਦੇ ਹੁਕਮ ਨਾਲ ਪੱਤਾ ਨਹੀਂ ਝੁਲਦਾ। ਜਦੇ ਮੁੱਕਰ ਗਿਆ, ਕਹਿੰਦਾ ਮੈਂ ਕਰਦਾ ਪੁੰਨ, ਮੈਂ ਕਰਦਾ ਪਾਪ। ਸੱਚ ਧਰਮ ਤੋਂ ਮੁੱਕਰ ਗਿਆ, ਇਹ ਮੁੱਕਰ ਗਿਆ ਭਰਮ। ਸੱਚ ਧਰਮ ਤੇ ਸ਼ੰਕਾ ਕਰ ਲਈ। ਸੱਚ ਤੇ ਸ਼ੰਕਾ ਕਰਨਾ ਭਰਮ ਹੈ। ਸੱਚ ਤੇ ਹੀ ਸ਼ੰਕਾ ਪੈਦਾ ਹੋ ਗਈ। ਜੋ ਦੇਖਦਾ ਉਹ ਸੱਚ ਨਹੀਂ, ਜੋ ਸੱਚ ਹੈ ਉਹ ਇਹਨੂੰ ਦੀਂਹਦਾ ਨਹੀਂ। ਅਸਲ ਗੱਲ ਇਹ ਹੈ, ਜੋ ਅਸੀਂ ਦੇਖਦੇ ਹਾਂ ਇਹ ਸੱਚ ਨਹੀਂ, ਜੋ ਸੱਚ ਹੈ ਉਹ ਸਾਨੂੰ ਦੀਂਹਦਾ ਨਹੀਂ। ਸੱਚ ਤਾਂ ਅੱਖਾਂ ਨਾਲ ਦੀਂਹਦਾ ਨਹੀਂ, ਸੱਚ ਤਾਂ ਪਰਮੇਸ਼ਰ ਉਹਦਾ ਅੱਖਾਂ ਨੂੰ ਦੀਂਹਦਾ ਨਹੀਂ। ਇਹ ਸਾਰੇ ਮੰਨਦੇ ਨੇ ਕਿ ਉਹਦੇ ਹੁਕਮ ਬਿਨਾਂ ਪੱਤਾ ਨਹੀਂ ਝੁਲਦਾ। ਫਿਰ ਪੁੰਨ ਪਾਪ ਕਿੱਥੋਂ ਆ ਗਿਆ?
ਇਹੀ ਸਵਾਲ ਅਲਝਿਆ ਹੋਇਆ, ਹਰ ਸਵਾਲ ਅਲਝਿਆ ਹੋਇਆ। ਸਟੀਕ ਜਵਾਬ ਗੁਰਬਾਣੀ 'ਚ ਨੇ, ਸਟੀਕ ਜਵਾਬ ਵੇਦ ਦੇ ਵਿੱਚ ਸੀਗੇ। ਵੇਦ ਦੇ ਵਿੱਚੋਂ ਹੀ ਗੁਰਬਾਣੀ ਚੌਥੀ ਪੰਜਵੀਂ ਪਲਟ ਹੈ ਵੇਦ ਤੋਂ। ਪਿੱਛੇ ਹੋਰ ਗ੍ਰੰਥ ਸੀ, ਪਾਲੀ ਜ਼ੁਬਾਨ ਦੇ ਵਿੱਚ ਵੀ ਗ੍ਰੰਥ ਸੀ। ਸੁਖਦੇਵ ਪਰਾਸਰ ਵਿਆਸ ਝੁਠਾਨਿਓ, ਜਿਹੜੇ ਕਬੀਰ ਨੇ ਗ੍ਰੰਥ ਪੜ੍ਹੇ ਨੇ, ਮਗਰ ਦੇ ਵਿੱਚੋਂ ਕਿਤੇ ਗੁਰਬਾਣੀ ਸੀ? ਗੁਰਬਾਣੀ ਤਾਂ ਉਹਨੇ ਲਿਖੀ ਹੈ, ਗੁਰਬਾਣੀ ਥੋੜ੍ਹੀ ਸੀ ਉਹ, ਹੋਰ ਹੈ ਹਿੰਦੀ ਦੇ ਵਿੱਚ ਉਹ ਲਿਖੇ ਹੋਏ। ਆਹ ਤਾਂ ਉਹਨੇ ਭਾਸ਼ਾ ਸ਼ੁਰੂ ਕੀਤੀ ਹੈ, ਆਹ ਤਾਂ ਉਹਨੇ ਲਿਖੀ ਹੈ, ਉਹਨੇ ਜੋ ਪੜ੍ਹੇ ਨੇ ਇਹਦਾ ਮਤਲਬ ਪਰਮ ਗਿਆਨ ਪਹਿਲਾਂ ਵੀ ਸੀ। ਇਹ ਹਮੇਸ਼ਾ ਰਹਿੰਦਾ ਹੀ ਹੈ, ਇਹਨੂੰ ਅਰਥਾਉਣਾ ਹੀ ਔਖਾ, ਕਿਉਂਕਿ ਜਿਹਨੂੰ ਅਸੀਂ ਮਾਂ ਪਿਓ ਮੰਨਦੇ ਹਾਂ, ਇੱਕ ਪਾਸੇ ਤਾਂ ਕਹਿੰਦੇ ਪਰਮੇਸ਼ਰ ਸਭ ਦਾ ਮਾਂ ਪਿਓ, ਇੱਕ ਪਾਸੇ ਮਾਂ ਪਿਓ ਅਸੀਂ ਸੰਸਾਰੀ ਬਣਾਈ ਬੈਠੇ, ਇੱਥੇ ਵੀ ਅਸੀਂ ਦੋਗਲੇ। ਇੱਕ ਪਾਸੇ ਤਾਂ ਕਹਿੰਦੇ ਸਭ ਕੁਝ ਪਰਮੇਸ਼ਰ ਦਾ, ਉੱਥੇ ਮੇਰਾ ਤੇਰਾ ਵੀ ਹੈ ਸਭ। ਇਹ ਹੈ ਸੱਚ ਤੋਂ ਮੁਨਕਰ ਹਾਂ ਅਸੀਂ, ਸੱਚ ਤੋਂ ਮੁਨਕਰ ਹਾਂ ਜਾਂ ਸੱਚ ਤੋਂ ਮੁਨਕਰ ਹਾਂ ਤਾਂ ਪਰ ਸੱਚ ਤੇ ਸ਼ੰਕਾ ਕਰੀ ਬੈਠੇ ਹਾਂ। ਜੋ ਵੇਦ ਕਹਿੰਦਾ ਤੇ ਸ਼ੰਕਾ ਕਰੀ ਬੈਠੇ ਹਾਂ, ਜੋ ਗੁਰਬਾਣੀ ਕਹਿੰਦੀ ਉਹ ਤੇ ਸ਼ੰਕਾ ਕਰੀ ਬੈਠੇ ਹਾਂ, ਜੋ ਅਸੀਂ ਮੰਨਦੇ ਹਾਂ ਧਰਮ ਸੱਚ, ਉਹ ਤੇ ਸ਼ੰਕਾ ਕਰੀ ਬੈਠੇ। ਸ਼ੰਕਾ ਦਾ ਨਾਮ ਹੈ ਭਰਮ। ਸ਼ਿਵ ਦਾ ਨਾਮ ਹੈ ਸ਼ੰਕਰ ਹੈ, ਸ਼ੰਕਾਵਾਦੀ, ਜਿਹਦੇ ਅੰਦਰ ਸ਼ੰਕਾ ਹੋਵੇ, ਭਰਮ ਹੋਵੇ। ਸ਼ਿਵ ਦੇ ਨਾਲ ਸ਼ੰਕਰ ਜੋੜਿਆ ਕਿਹਨੇ ਹੈ?
ਸ਼ਿਵ ਸ਼ੰਕਰ।
ਸ਼ੰਕਰ ਕਿਹਨੇ ਜੋੜਿਆ? ਸ਼ੰਕਾ ਕਰਨ ਵਾਲਾ ਸ਼ੰਕਰ, ਜਿਹਦੇ ਅੰਦਰ ਭਰਮ ਹੈ ਸ਼ੰਕਰ। ਸ਼ੰਕਾਵਾਦੀ ਹੈ ਉਹ, ਆਦਮੀ ਹੈ ਉਹ। ਆਦਮੀ 'ਚ ਸ਼ੰਕਾ ਹੁੰਦੀ ਹੋਈ ਹੈ। ਸ਼ੰਕਾ ਦੂਰ ਕਰਨੇ ਆਏ ਅਸੀਂ, ਸ਼ੰਕਾ ਨਿਵਾਰਣੇ ਆਏ ਹਾਂ। ਧਰਮ ਦਾ ਕੰਮ ਹੈ ਸ਼ੰਕਾ, ਹਰ ਕਿਸਮ ਦੀ ਸ਼ੰਕਾ ਨਿਵਾਰਨ ਕਰਨਾ। ਧਰਮ ਗ੍ਰੰਥਾਂ ਦਾ ਕੰਮ ਹੈ ਹਰ ਕਿਸਮ ਦੀ ਸ਼ੰਕਾ ਦਾ ਜਵਾਬ ਦੇਣਾ, ਸਹੀ ਜਵਾਬ ਦੇਣਾ, ਨਿਵਾਰਨ ਕਰਨਾ। ਤਾਂ ਕਬੀਰ ਕਹਿੰਦਾ ਜਹ ਗਿਆਨ ਤਹ ਧਰਮ ਹੈ।
ਤਾਂ ਹੈ ਧਰਮ।
ਜਿੱਥੇ ਗਿਆਨ ਹੈ, ਹਰ ਪ੍ਰਕਾਰ ਦੀ ਤੁਹਾਨੂੰ ਰੋਸ਼ਨੀ ਮਿਲਦੀ ਹੈ, ਹਰ ਸਵਾਲ ਦਾ ਤੁਹਾਡੇ ਦਾ ਜਵਾਬ ਮਿਲਦਾ ਹੈ, ਹਰ ਸ਼ੰਕਾ ਤੁਹਾਡੀ ਦੂਰ ਹੁੰਦੀ ਹੈ, ਤਾਂ ਧਰਮ ਹੈ, ਵਰਨਾ ਧਰਮ ਨਹੀਂ ਹੈ। ਜੋ ਕਹਿੰਦੇ ਨੇ ਸ਼ੰਕਾ ਨਹੀਂ ਕਰਨੀ, ਸਵਾਲ ਨਹੀਂ ਕਰਨਾ, ਉਹ 420 ਨੇ, ਸੰਤ ਨਹੀਂ ਹਨ।
ਭਰਮ ਦਾ ਦੂਜਾ ਨਾਮ ਸ਼ੰਕਰ।
ਉਹ ਭਰਮ ਚ ਫਸੇ ਹੋਏ ਨੇ, ਆਪ ਜਵਾਬ ਹੈ ਨਹੀਂ। ਉਹ ਕਹਿੰਦੇ ਨੇ ਸ਼ੰਕਾ ਕਰੀ ਦੀ ਨਹੀਂ ਹੁੰਦੀ, ਕਹਿਣਗੇ ਜਵਾਬ ਹੈ ਨਹੀਂ। ਜੇ ਕਹਿਣ ਸਾਨੂੰ ਪਤਾ ਨਹੀਂ, ਫਿਰ ਸੰਤ ਨਹੀਂ, ਫਿਰ ਸੰਤ ਕਿਵੇਂ ਕਹਾਉਣ?
ਟੀਚਰ ਕਦੇ ਘੂਰ ਕੇ ਨਹੀਂ ਬਿਠਾਉਂਦਾ ਬੱਚੇ ਨੂੰ। ਟੀਚਰ ਖੁਸ਼ ਹੁੰਦਾ ਵੀ ਇਹਨੇ ਸਵਾਲ ਕੀਤਾ, ਇਹ ਬੱਚਾ ਮੇਰੀ ਗੱਲ ਨੂੰ ਸਮਝਦਾ, ਅੱਗੇ ਵਧੂਗਾ। ਉਹ ਸਵਾਲ ਵਾਲੇ ਨੂੰ ਕਹਿੰਦੇ ਨੇ ਤੂੰ ਸਵਾਲ ਨਹੀਂ ਕਰਨਾ, ਘੂਰ ਦਿੰਦੇ ਨੇ। ਕੌਣ ਨੇ ਇਹ ਕਰਨ ਵਾਲੇ? ਕੌਣ ਨੇ? ਸਭ ਹਰਾਮਖੋਰ ਨੇ, ਸਭ ਹਰਾਮਖੋਰ। ਇਹਨਾਂ ਨੂੰ ਲਿਖਿਆ ਅਸੰਖ ਮੂਰਖ ਅੰਧ ਘੋਰ, ਬੜੀ ਪੌੜੀ ਆਈ ਸੀ। ਲੋਕ ਤਾਂ ਵਿਚਾਰੇ ਮੂਰਖ ਅੰਧ ਘੋਰ ਨੇ, ਇਹ ਜਿਹੜੇ ਸੰਤ ਨੇ ਚੋਰ ਹਰਾਮਖੋਰ ਨੇ, ਧਰਮ ਦੇ ਨਾਂ ਤੇ ਹੋਏ। ਕਹਿੰਦੇ ਅਸੀਂ ਗੁਰੂ ਆ, ਭਰਮ ਦੂਰ ਨਹੀਂ ਕਰਦੇ, ਭਰਮ ਸ਼ੰਕਾ ਦੂਰ ਨਹੀਂ ਕਰਦੇ ਸਾਡੀ। ਕਬੀਰ ਕੀ ਕਹਿੰਦਾ ਗੁੱਸੇ ਨਾਲ? ਕਹਿੰਦਾ ਮਾਈ ਮੁੰਡੋ ਤੇ ਗੁਰੂ ਕੀ। ਉਹ ਗੁਰੂ ਜਿਹੜਾ ਬਣਿਆ ਬੈਠਾ ਉਹਦੀ ਮਾਂ ਦਾ ਸਿਰ ਮੁੰਨੋ। ਕਿੱਡੀ ਬੜੀ ਗਾਲ ਹੈ, ਗੁਰਬਾਣੀ 'ਚ ਲਿਖੀ ਹੋਈ, ਕਿੱਡੀ ਬੜੀ ਗਾਲ ਹੈ ਇਹ। ਮਾਈ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ। ਜਿਹੜਾ ਤੁਹਾਡੇ ਭਰਮ ਦਾ ਨਾਸ਼ ਨਹੀਂ ਕਰਦਾ, ਉਹਨੂੰ ਗੁਰੂ ਮੰਨਣ ਦੀ ਬਜਾਏ ਉਹਦੀ ਮਾਂ ਦਾ ਸਿਰ ਮੁੰਨ ਕੇ ਭੱਜਿਆ ਉੱਥੋਂ। ਤੂੰ ਗੁਰੂ ਬਣਿਆ ਬੈਠਾ, ਤੇਰੀ ਮਾਂ ਦਾ ਸਿਰ ਮੁੰਨਣ ਵਾਲਾ, ਇਹ ਕਹਿ ਕੇ ਭੱਜਿਆ। ਆ ਜਾਓ ਉੱਠ ਉੱਥੋਂ, ਉੱਥੇ ਕੁਝ ਨਹੀਂ ਮਿਲਣਾ ਤੁਹਾਨੂੰ। ਲੇਕਿਨ ਚੱਲਦੀ ਹੈ ਦੁਕਾਨ, ਸਾਰਿਆਂ ਦੀ ਚੱਲਦੀ ਹੈ, ਦੁਕਾਨਾਂ ਚੱਲਦੀਆਂ ਨੇ। ਇਹ ਜੇ ਸਿੱਖਾਂ 'ਚ ਵੀ ਨੇ ਸੰਤ ਸਾਰੇ, ਸਾਰੇ ਇਹੀ ਕੁਛ ਹੈ ਸੌਦਾ ਵਿਕਦਾ। ਅੱਜ ਵਰਲਡ ਨੂੰ ਸਹੀ ਧਰਮ ਨਹੀਂ ਮਿਲ ਰਿਹਾ, ਦੁਕਾਨਾਂ ਬਹੁਤ ਨੇ, ਸਹੀ ਸੇਧ ਨਹੀਂ ਮਿਲ ਰਹੀ। ਸਹੀ ਸੇਧ ਤਾਂ ਉਹਨਾਂ ਨੂੰ ਵੀ ਪਤਾ, ਯੂਨੈਸਕੋ ਨੂੰ ਪਤਾ ਵੀ ਗੁਰਬਾਣੀ ਜਦੋਂ ਸਮਝ ਆ ਗਈ ਸਹੀ ਸੇਧ ਇੱਥੇ। ਉਹਨਾਂ ਨੇ ਸਾਰਿਆਂ ਨੂੰ ਕਿਹਾ ਹੋਇਆ ਵੀ ਇਹਨੂੰ ਅਰਥਾ ਦਿਓ, ਇੱਥੇ ਸਹੀ ਸੇਧ। ਇਹ ਜਾਣਦੇ ਨੇ, ਅੰਗਰੇਜ਼ਾਂ ਨੂੰ ਵੀ ਪਤਾ ਇਸ ਗੱਲ। ਇੱਥੇ ਰਾਜ ਕੀਤਾ ਉਹਨਾਂ ਨੇ 200 ਸਾਲ ਹਿੰਦੁਸਤਾਨ ਤੇ, ਸਮਝ ਇਸ ਗੱਲ। ਸਿੱਖਾਂ ਬਾਰੇ ਸਾਨੂੰ ਤਾਂ ਸਮਝ ਨਹੀਂ ਗੁਰਬਾਣੀ ਬਾਰੇ ਜਿੰਨੀ ਉਹਨਾਂ ਨੂੰ ਹੈ, ਪੜ੍ਹੇ ਲਿਖੇ ਸੀ ਪਹਿਲਾਂ ਤੇ ਹੀ ਉਹ।